ਬਾਪੂ ਜੀ ਰੋਣਾ ਨਹੀਂ। ਇਹ ਇਹਨਾਂ ਦੇ ਦੋਨੇ ਬੱਚੇ ਸੀ। ਇਹ ਦੋਨਾਂ ਦੀ ਮੌਤ ਅੱਜ ਤੋਂ ਵੀਹ ਸਾਲ ਪਹਿਲਾਂ ਹੋ ਚੁੱਕੀ ਆ। ਇੱਕ ਦੇ ਉੱਪਰ ਪੱਚੀ ਪੱਚੀ ਛੱਬੀ ਸਾਲ ਲੈਂਟਰ ਡਿੱਗ ਪਿਆ ਸੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Maluka TV ਤੇ। ਤੇ ਮੇਰੇ ਨਾਲ ਬਾਪੂ ਜੀ ਖੜੇ ਨੇ, parkash ਸਿੰਘ ਜੀ, ਤੇ ਮਾਤਾ ਜੀ ਖੜੇ ਨੇ। ਇਹ ਜਿਹੜੀ ਹੱਥ ਦੇ ਵਿੱਚ ਤਸਵੀਰ ਆ, ਇਹਨੂੰ ਗੌਰ ਦੇ ਨਾਲ ਤੱਕਿਓ। ਇਹ ਇਹਨਾਂ ਦੇ ਦੋਨੇ ਬੱਚੇ ਸੀ। ਇਹ ਦੋਨਾਂ ਦੀ ਮੌਤ ਅੱਜ ਤੋਂ ਵੀਹ ਸਾਲ ਪਹਿਲਾਂ ਹੋ ਚੁੱਕੀ ਆ। ਇੱਕ ਦੇ ਉੱਪਰ ਪੱਚੀ ਪੱਚੀ ਛੱਬੀ ਸਾਲ ਲੈਂਟਰ ਡਿੱਗ ਪਿਆ ਸੀ। ਇੱਕ ਕੁਛ ਪਰੇਸ਼ਾਨੀ ਕਰਕੇ ਉਹਦੀ ਮੌਤ ਹੋ ਗਈ ਸੀ। ਜਿਹੜੀ ਗੁੜੀਆ, ਇਹਦੀ ਮੈਰਿਜ ਹੋਈ ਵੀ ਆ। ਤੇ ਬਾਬਾ ਜੀ ਜਿਹੜੇ ਉਹ ਸੇਵਾ ਨਿਭਾਉਂਦੇ ਨੇ ਆਪਣਾ ਸਿੱਖ ਧਰਮ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ। ਮੈਂ ਖੜਾਂਗਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜੰਡੀ ਦੇ ਵਿੱਚ। ਜਦੋਂ ਆਪਾਂ ਜਗਰਾਵਾਂ ਤੋਂ ਨਕੋਦਰ ਨੂੰ ਜਾਂਦੇ ਹਾਂ, ਜਗਰਾਵਾਂ ਤੋਂ ਦਸ ਕਿਲੋਮੀਟਰ ਜਿਹੜਾ ਦੂਰ ਇਹ ਪਿੰਡ ਆਗਾ, ਉੱਥੇ ਮੈਂ ਖੜਾਂਗਾ। ਤੇ ਇਹ ਬੇਬੇ ਬਾਪੂ ਦੋਨੇ ਜਾਣੇ ਨੇ। ਤੇ ਪਿੱਛੇ ਤੁਸੀਂ ਇਹ ਮਕਾਨ ਵੇਖ ਰਹੇ ਹੋਵੋਗੇ, ਜਿਹੜਾ ਘਰ ਆ, ਇਹ ਸਿਰਫ ਇੱਕ ਕੰਧਾਂ ਖੜੀਆਂ ਨੇ। ਤੇ ਆਪਾਂ ਜਿਹੜੀ ਵੀ ਵੀਡੀਓ ਕਦੇ ਪਾਉਣੇ ਹੋ ਤੇ ਤੁਸੀਂ ਉਹਦੇ ਤੇ ਫੁੱਲ ਚੜਾਉਣੇ ਹੋ, ਮਦਦ ਕਰਦੇ ਹੋ। ਤੇ ਹੁਣ ਆਪਾਂ ਇਸ ਘਰ ਦੀ ਜਿਹੜੀ ਛੱਤ ਆ ਉਹ ਪਵਾ ਕੇ ਦੇਣੀ ਆ। ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜਦੇ ਨੇ, ਮਦਦ ਕਰਦੇ ਨੇ, ਆਪਾਂ ਇਹਨਾਂ ਦਾ ਬਾਪੂ ਵਰਗਿਆਂ ਦਾ ਅਕਾਊਂਟ ਨੰਬਰ ਵਿੱਚ ਦੇਵਾਂਗੇ, ਮੋਬਾਇਲ ਨੰਬਰ ਦੇਵਾਂਗੇ ਵੀਡੀਓ ਦੇ ਵਿੱਚ। ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਕਰਨਾ ਤੇ ਸਿੱਧੇ ਪੈਸੇ ਇਹਨਾਂ ਦੇ ਅਕਾਊਂਟ 'ਚ ਪਾਉਣੇ ਆ। ਜੇ ਪੈਸੇ ਵੀ ਨਹੀਂ ਪਾਉਣੇ, ਇਹ ਜਿੱਥੇ ਜਾ ਕੇ ਤੁਹਾਡੀ ਗੱਲ ਕਰਾਉਣਗੇ ਸਮਾਨ ਵਾਲੀ ਦੁਕਾਨ ਤੇ, ਕਿਤੇ ਬੱਜਰੀ ਦੀ ਲੋੜ ਆ, ਸੀਮੈਂਟ ਦੀ ਲੋੜ ਆ, ਇੱਟਾਂ ਦੀ ਲੋੜ ਆ ਜਾਂ ਮਿਸਤਰੀ ਦੀ ਲੇਬਰ ਦੀ ਲੋੜ ਆ, ਬੇਸ਼ੱਕ ਤੁਸੀਂ ਉਹਨਾਂ ਦੇ ਸਿੱਧੇ ਵੀ ਖਾਤੇ ਦੇ ਵਿੱਚ ਪਾ ਸਕਦੇ ਹੋ, ਹੈ ਨਾ। ਤੇ ਕਿਉਂਕਿ ਆਪਾਂ ਇਹੀ ਵਿਸ਼ਵਾਸ ਜਿਹੜਾ ਤੁਹਾਡਾ ਮੇਰੇ ਨਾਲ ਬਣਿਆ ਵਾ ਵੀ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਲੋੜ ਹੋਵੇ ਆਪਾਂ ਉਹ ਚੀਜ਼ ਪਹੁੰਚਾ ਦਿੰਦੇ ਹੁੰਦੇ ਹਾਂ ਉਹਦੇ ਤੱਕ, ਤਾਂ ਕਿ ਉਹਦੀ ਜਿਹੜੀ ਮਦਦ ਆ ਉਹ ਸਹੀ ਤਰੀਕੇ ਦੇ ਨਾਲ ਹੋ ਜਾਵੇ। ਬਾਪੂ ਜੀ ਤੁਸੀਂ ਮਾੜਾ ਜਿਹਾ ਦੱਸ ਦਿਓ ਸੰਗਤਾਂ ਨੂੰ ਜੀ ਆਪਣੇ ਬਾਰੇ।
ਮੇਰਾ ਨਾਮ parkash ਸਿੰਘ ਹੈ ਜੀ। ਅਤੇ ਦੋ ਲੜਕੇ ਸੀਗੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਵੀਹ ਪੱਚੀ ਸਾਲ ਤੋਂ। ਉਸ ਤੋਂ ਮਗਰੋਂ ਫਿਰ ਮੈਂ ਮਜ਼ਦੂਰੀ ਦਾ ਪਹਿਲਾਂ ਕੰਮ ਕਰਦਾ ਸੀ, ਫਿਰ ਮਜ਼ਦੂਰੀ ਦਾ ਕੰਮ ਨਹੀਂ ਹੋਇਆ, ਮੈਂ ਹੁਣ ਗੁਰਦੁਆਰਾ ਸਾਹਿਬ ਸੇਵਾ ਕਰਦਾ ਤੀਹ ਸਾਲ ਤੋਂ ਅਤੇ ਘਰ ਮੇਰਾ ਸੀ ਜਿਹੜਾ ਪਹਿਲਾਂ ਦਾ, ਉਹ ਮੈਨੂੰ ਕਿਸੇ ਕਾਰਨ ਵੇਚਣਾ ਪਿਆ।
ਜੀ ਜੀ। ਹੂੰ
ਅਤੇ ਮੈਨੂੰ ਪਰੇਸ਼ਾਨ ਕਰਦੇ ਸੀ ਮੇਰੇ ਭਰਾ ਹੀ, ਉਹ ਮੈਂ ਵੇਚਤਾ। ਉੱਥੋਂ ਵੇਚ ਕੇ ਫਿਰ ਮੈਂ ਆਹ ਪਾਇਆ। ਮੇਰਾ ਪਾਉਣ ਦੀ ਲੋੜ ਨਹੀਂ ਸੀ, ਪਰ ਮੈਨੂੰ ਇਉਂ ਕਰਕੇ ਪਾਉਣਾ ਪਿਆ ਵੀ ਅਗਲਾ ਵੀ ਗੁਰੂ ਸਿੱਖ ਸੀਗਾ, ਵੀ ਜਿਹੜਾ ਪਿਓ ਦਾ ਸੀਗਾ ਘਰ ਉਹ ਵੀ ਵੇਚ ਕੇ ਖਾ ਗਿਆ ਅਤੇ ਆਪਦੀ ਕਮਾਈ ਵੀ ਖਾ ਗਿਆ। ਇਹ ਹੁਣ ਮੈਂ ਰਹਿਣਾ ਤਾਂ ਹੈ ਨਹੀਂ ਗਾ, ਚਲੇ ਤਾਂ ਜਾਣਾ ਹੀ ਆ, ਪਰ ਜਦੋਂ ਕੋਈ ਲੰਘੂਗਾ ਕਹੂਗਾ ਵੀ ਆਹ parkash ਦਾ ਘਰ ਆ, ਬਸ ਆਹੀ ਗੱਲ ਆ, ਹੋਰ ਨਹੀਂ ਗੱਲ ਕੋਈ।
ਹੂੰ ਜੀ
ਮੈਨੂੰ ਕੋਈ ਜ਼ਰੂਰ ਨਹੀਂ ਸੀ ਵੀ ਇਹ ਦਿਨ ਦੀ ਬਣਾ ਕੇ ਜਦੋਂ ਕੋਈ ਜਾਊਗਾ ਮੈਂ ਉੱਥੇ ਖੜਾ ਹੋਊਂਗਾ ਵੀ ਵੀ ਆਹ ਉਹਦਾ ਘਰ ਆ, ਮੈਨੂੰ ਲੋੜ ਨਹੀਂ ਸੀ ਕੋਈ, ਇਸ ਕਰਕੇ ਮੈਂ ਤਾਂ ਪਾਇਆ।
ਜੀ ਹੂੰ
ਮੈਨੂੰ ਕੋਈ ਲੋੜ ਸੀ ਨਾ ਤੰਗ ਨੌ ਲੱਖ ਉਨਾਹਠ ਹਜ਼ਾਰ ਰੁਪਈਆ ਮੇਰਾ ਲਾਇਆ ਹੋਇਆ। ਮੈਂ ਇਹ ਕਰਨਾ ਨਹੀਂ ਸੀ ਕੰਮ, ਮਜਬੂਰੀ ਨੂੰ ਕਰਨਾ ਪਿਆ। ਹੁਣ ਮੈਥੋਂ ਕੰਮ ਨਹੀਂ, ਸੇਵਾ ਨਹੀਂ ਹੁੰਦੀ, ਆਹ ਗੱਲ ਆ।
ਇਹ ਇਹ ਵੀ ਵੱਡੀ ਗੱਲ ਆ ਹਨਾ ਇਹਨਾਂ ਨੂੰ ਹੁਣ ਜਿਹੜਾ, ਕਿਉਂਕਿ ਸਰੀਰ ਆ ਜਿਹੜਾ ਆਖਰਕਾਰ ਇਹ ਇੱਕ ਆਪਾਂ ਕਹਿ ਲਈਏ ਮਿੱਟੀ ਦਾ ਭਾਂਡਾ। ਬਾਬਾ ਜੀ ਤਾਂ ਵੱਧ ਜਾਣਦੇ ਆ, ਗੁਰਬਾਣੀ ਪੜ੍ਹਦੇ ਆ। ਇਹਨੇ ਉਹ ਜਿਵੇਂ ਗੁਰਬਾਣੀ ਦਾ ਸ਼ਬਦ ਆ ਵੀ ਜੋ ਉਪਜਿਓ ਸੋ ਬਿਨਸੈ, ਪਰ ਉਹ ਆਜ ਕੇ ਕਾਲ ਜਾਣਾ ਹਰੇਕ ਨੇ, ਆਪਾਂ ਤੁਰ ਜਾਣਾ, ਇਹ ਸਰੀਰ ਨੇ ਤਾਂ ਘਟਣਾ ਹੀ ਆ, ਨਿੱਤ ਘਟਦਾ ਹੀ ਆ, ਠੀਕ ਆ। ਤੇ ਬਾਪੂ ਜੀ ਕਹਿੰਦੇ ਵੀ ਆਖਰਕਾਰ ਕੋਈ ਨਿਸ਼ਾਨੀ ਰਹਿ ਜੇ ਘਰ, ਕਿਉਂਕਿ ਹੁਣ ਇਹਨਾਂ ਤੋਂ ਇਹ ਕਹਿੰਦੇ ਵੀ ਸੇਵਾ ਨਹੀਂ ਹੁੰਦੀ ਗੁਰੂ ਘਰ। ਇਹ ਵੀ ਇੱਕ ਵੱਡੀ ਗੱਲ ਹੁੰਦੀ ਆ, ਆਪਦੀ ਮਜਬੂਰੀ ਦੱਸਣੀ, ਆਪਦੀ ਗੱਲ ਦੱਸਣੀ। ਮੈਨੂੰ ਬਹੁਤ ਚੰਗੀ ਇਹ ਗੱਲ ਲੱਗੀ ਬਾਪੂ ਜੀ ਦੀ ਵੀ ਮੈਥੋਂ ਹੁਣ ਸੇਵਾ ਨਹੀਂ ਹੁੰਦੀ ਗੀ, ਜਿੰਨੀ ਮੈਂ ਸੇਵਾ ਕਰ ਸਕਦਾ ਸੀ ਮੈਂ ਕਰ ਲਈ, ਤੇ ਹੁਣ ਮੈਂ ਜਿਹੜੇ ਜ਼ਿੰਦਗੀ ਦੇ ਆਖਰੀ ਪਲ ਆ, ਜਿੰਨਾ ਚਿਰ ਜ਼ਿੰਦਗੀ ਹੈਗੀ ਮੈਂ ਆਪਦੇ ਘਰ ਦੇ ਵਿੱਚ ਬਿਤਾ ਲਵਾਂ। ਕੀ ਕਹਿਣਾ ਮਾਤਾ ਜੀ ਸੰਗਤਾਂ ਨੂੰ?
ਬਸ ਜੀ ਕਹਿਣਾ ਕੀ ਆ, ਸਾਡੀ ਛੱਤ ਪੈ ਜੇ।
ਜੀ ਬਸ ਇਹੀ ਕਹਿਣਾ ਜੀ।
ਹਾਂਜੀ, ਆਪਦੇ ਘਰੇ ਆ ਜਾਈਏ।
ਜੀ ਹੁਣ ਬਾਪੂ ਜੀ ਘਰੇ ਆ ਜਾਣ ਹਨਾ, ਉੱਥੇ ਹੁਣ ਸੇਵਾ ਨਹੀਂ ਹੁੰਦੀ।
ਹਾਂਜੀ। ਨਹੀਂ ਜੀ ਹੁੰਦੀ।
ਚਲੋ ਕੋਈ ਨਹੀਂ ਮਾਤਾ, ਤੁਸੀਂ ਮਾਂ ਪਿਓ ਵਰਗੇ ਹੋ ਮੇਰੇ। ਆਪਾਂ ਇਹੀ ਕੋਸ਼ਿਸ਼ ਕਰਨੀ ਆ ਹਨਾ, ਮਾਤਾ ਜੀ ਖੜੇ ਨੇ, ਬਾਪੂ ਜੀ ਖੜੇ ਨੇ, ਕਿਉਂਕਿ ਜਿਹੜੀ ਪੀੜ ਇਹਨਾਂ ਨੇ ਹੰਢਾਈ ਆ, ਜਿਹੜਾ ਦੁੱਖ ਇਹਨਾਂ ਨੇ ਹੰਢਾਈ ਆ, ਉਹ ਸਿਰਫ ਇਹ ਜਾਣਦੇ ਆ, ਆਪਾਂ ਇੱਕ ਮਹਿਸੂਸ ਕਰ ਸਕਦੇ ਆ। ਬਾਪੂ ਜੀ ਰੋਣਾ ਨਹੀਂ, ਆਪਾਂ ਇਹ ਮਕਾਨ ਦੀ ਛੱਤ ਪਵਾ ਦੇਣੀ ਆ, ਮਨ ਨਹੀਂ ਹੌਲਾ ਕਰਨਾ। ਤੁਸੀਂ ਸਾਰੇ ਭੈਣ ਭਰਾਵਾਂ ਨੇ ਨਾ ਮਦਦ ਕਰਨੀ ਆ ਆਪਣੇ ਬਜ਼ੁਰਗ ਸਮਝ ਕੇ, ਜਿੰਨਾ ਵੀ ਹੋ ਸਕਦਾ। ਇਹਨਾਂ ਦਾ ਅਕਾਊਂਟ ਨੰਬਰ ਵੀ ਦੇਵਾਂਗੇ, ਇਹਨਾਂ ਦਾ ਆਪਾਂ ਜਿਹੜਾ ਮੋਬਾਇਲ ਨੰਬਰ ਵੀ ਦੇਵਾਂਗੇ, ਸਿੱਧਾ ਤੁਸੀਂ ਸੰਪਰਕ। ਬਾਪੂ ਜੀ ਕਈ ਵਾਰੀ ਸੰਗਤਾਂ ਵੀ ਜਿਵੇਂ ਆਪਾਂ ਜਿੱਥੋਂ ਕੋਈ ਸਮਾਨ ਕੱਪਾ ਲੈਣਾ, ਉਹਨਾਂ ਦੇ ਸਿੱਧੇ ਵੀ ਅਕਾਊਂਟ 'ਚ ਪਾ ਦਿੰਦੇ ਹੁੰਦੇ, ਮਨਜ਼ੂਰ ਆ ਨਾ ਤੁਹਾਨੂੰ?
ਹਾਂ ਠੀਕ ਹੋ ਕੋਈ ਗੱਲ ਨਹੀਂ, ਆਪਾਂ ਨੂੰ ਛੱਤ ਹੀ ਪੈਣੀ ਚਾਹੀਦੀ ਹੈ ਬਸ, ਛੱਤ ਪੈ ਜੇ।
ਬਸ ਜੀ ਛੱਤ ਪੈਣੀ ਚਾਹੀਦੀ ਆ, ਕਿਉਂਕਿ ਇਹ ਕਹਿੰਦੇ ਕੋਈ ਸਾਨੂੰ ਸ਼ੌਂਕ ਨਹੀਂ ਸੀ ਵੀ ਅਸੀਂ ਕੋਈ ਘਰ ਪਾ ਲਈਏ, ਪਰ ਇਹ ਵੀ ਹੁੰਦਾ ਵੀ ਦੁਨੀਆ ਤੋਂ ਜਾਣਾ ਇੱਕ ਨਿਸ਼ਾਨੀ ਰਹਿ ਜਾਣੀ, ਫਿਰ ਵੀ ਇੱਕ ਧੀ ਹੈਗੀ ਆ ਬਾਪੂ ਵਰਗਿਆਂ ਦੇ, ਠੀਕ ਆ।
ਹਾਂਜੀ ਹਾਂਜੀ।
ਪਰ ਇਹ ਗੱਲ ਆ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਮਦਦ ਕਰਨੀ ਆ, ਤੇ ਤਾਂ ਕਿ ਇਹਨਾਂ ਦੀ ਜਿਹੜੀ ਛੱਤ ਪੈ ਜੇ, ਜ਼ਿੰਦਗੀ ਦੇ ਜਿਹੜੇ ਅਖੀਰਲੇ ਪਲ ਆ ਉਹ ਇੱਥੇ ਬਤੀਤ ਕਰ ਲੈਣ। ਇਹੀ ਚੀਜ਼ ਆਪਾਂ ਤਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਹੌਸਲਾ ਜਿਹੜਾ ਦੇਣਾ। ਤੇ ਜਿਸ ਦਿਨ ਬਾਪੂ ਦੇ ਘਰ ਦੀ ਛੱਤ ਪੈ ਗਈ, ਉਦੋਂ ਵੀ ਆਪਾਂ ਵੀਡੀਓ ਪਾਵਾਂਗੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗੇ। ਹੋਰ ਕੁਝ ਕਹਿਣਾ ਗਿਆਨੀ ਜੀ?
ਨਹੀਂ ਜੀ ਬਸ ਠੀਕ ਆ, ਬਸ ਵੀ ਆਹੀ ਬਸ ਮੈਨੂੰ ਵੀ ਤਕਲੀਫ ਆਹੀ, ਮੈਨੂੰ ਮੈਂ ਮੈਂ ਇਹ ਕੰਮ ਕਰਨਾ ਚਾਹੁੰਦਾ ਸੀਗਾ, ਇਸ ਕਰਕੇ ਮਜਬੂਰੀ ਨੂੰ ਮੈਨੂੰ ਇਹ ਕਰਨੀ ਪਈ, ਨਹੀਂ ਮੈਂ ਹੋਰ ਨਹੀਂ ਗੱਲ ਕੋਈ।
ਠੀਕ ਹੈ ਜੀ। ਹੂੰ ਕੋਈ ਗੱਲ ਨਹੀਂ ਜੀ। ਤੇ ਸਾਰੇ ਭੈਣ ਭਰਾ ਕੋਸ਼ਿਸ਼ ਕਰਿਓ, ਸੰਪਰਕ ਕਰਿਓ, ਬਾਪੂ ਜੀ ਦਾ ਨੰਬਰ ਆ ਇਹਨਾਂ ਦੇ ਨਾਲ। ਦੁਬਾਰਾ ਮੈਂ ਤੁਹਾਨੂੰ ਜਿਹੜਾ ਪਿੰਡ ਆ ਉਹ ਦੱਸ ਦਿੰਦਾ, ਲੁਧਿਆਣੇ ਜ਼ਿਲ੍ਹੇ ਦਾ ਇਹ ਜੰਡੀ ਪਿੰਡ ਆ। ਜਦੋਂ ਜਗਰਾਵਾਂ ਤੋਂ ਆਪਾਂ ਨਕੋਦਰ ਵਾਲੀ ਸੜਕ ਤੇ ਜਾਂਦੇ ਆ, ਦਸ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਬਾਪੂ ਜੀ ਪਿਛਲਾ ਪਿੰਡ ਕਿਹੜਾ ਗਾ?
ਲੀਲਾ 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 ਤੋਂ ਸੜਕ ਆਉਂਦੀ।
ਹੈ ਲੇਲਾਂ। ਲੇਲਾਂ ਤੋਂ ਸੜਕ ਜਾਂਦੀ ਹੈ ਜਿਹੜੀ ਜੰਡੀ ਨੂੰ, ਦੋ ਕਿਲੋਮੀਟਰ ਤੇ ਇਹ ਉੱਥੋਂ ਪਿੰਡ ਆਗਾ। ਤੇ ਸਾਰੇ ਭੈਣ ਭਰਾਵਾਂ ਨੇ ਮਦਦ ਕਰਨੀ ਆ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।